ਸੋ ਹੈਲੋ ਦੋਸਤੋ, ਕਿਵੇਂ, ਕੀ ਹਾਲ ਚਾਲ? ਮੈਂ ਕਰਦਾ ਸਾਰੇ ਵਧੀਆ ਹੋਵੋਗੇ। ਸੋ ਇਹ ਆ ਮੇਰੇ ਚੈਨਲ ਦੇ ਉੱਤੇ ਪਹਿਲਾ ਵਲੌਗ, ਜੋ ਕਿ ਆਪਾਂ ਅੱਜ ਪੂਰਾ ਆਪਣੇ ਡੇਲੀ ਰੂਟੀਨ ਦਿਖਾਵਾਂਗੇ, ਆਪਾਂ ਕੀ ਕਰਨਾ ਕੀ ਨਹੀਂ ਕਰਨਾ। ਸੋ ਸਪੋਰਟ ਜ਼ਰੂਰ ਕਰਿਓ। ਸੋ ਬਾਹਰ ਹਰਸ਼ ਖੜਾ ਆ, ਠੀਕ ਹੈ। ਸੋ ਹੁਣ ਆਪਾਂ ਚੱਲੇ ਆ ਰਾਮ ਮੰਡੀ। ਸਭ ਤੋਂ ਪਹਿਲਾਂ ਟੋਪੀ ਚੱਕ ਲਵਾਂ ਮੈਂ ਆਪਣੀ। ਬਾਹਰ ਗਰਮੀ ਬਹੁਤ ਹੁੰਦੀ ਹੈ ਤੇ ਗਰਮੀ ਤੋਂ ਬਚਣ ਵਾਸਤੇ
ਟੋਪਾ ਲੈਣ ਲੱਗਾ ਜੀ ਆ।
ਆਇਆ ਵੰਸ਼, ਇਹਨੂੰ ਸਾਰੇ ਕਹਿੰਦੇ ਭੋਲਾ। ਤੇ ਇਹ ਲਾਉਣ ਲੱਗੇ ਕੱਲ ਛਪੀਲ, ਛਪੀਲ ਲਾਉਣ ਲੱਗੇ ਨਾ ਕੱਲ।
ਆਹੋ ਜੀ।
ਆ ਵੈਪਰ ਇਹਦੇ ਮੋਟਰਸਾਈਕਲ ਦਾ ਕੰਮ ਕਰਾਂ ਚੱਲੇ ਆ।
ਟੋਪਾ ਲੈ ਕੇ ਘੁੰਮਦਾ।
ਆਹ ਦੇਖੋ, ਨਵੀਂ ਟੇਪਿੰਗ ਕਰਾਈ ਹੈ, ਸਾਲਾ ਭੁੱਲ ਹੀ ਗਿਆ ਉੱਪਰ ਵਾਲਾ ਕਰਨ। ਸੋ ਚਲੋ ਚੱਲਦੇ ਆਂ ਤੇ ਫੇਰ ਕਰਾਂਗੇ।
ਟਾਈਮ ਵੀ ਭੁੱਲ ਗਿਆ।
ਤੇ ਮੋਟਰਸਾਈਕਲ ਲਿਆ ਹਰਸ਼ ਵਰਮਾ ਨੇ ਨਵਾਂ, ਟੈਂਕੀ ਦਾ ਆਪਾਂ ਹੁਣ ਟੇਪਿੰਗ ਕਰਵਾਵਾਂਗੇ ਤੇ ਉਸ ਤੋਂ ਬਾਅਦ ਕੀ ਲੈਣ ਜਾਣਾ?
ਉਸ ਤੋਂ ਬਾਅਦ ਇਹਦੀ ਆਪਾਂ ਰੇਸ ਦੀ ਤਾਰ ਲੈਣ ਜਾਣੀ।
ਉਸ ਤੋਂ ਬਾਅਦ ਆਪਾਂ ਲੈਣ ਜਾਣੀ ਹੈ ਇਹਦੀ ਰੇਸ ਦੀ ਤਾਰ ਤੇ ਫੇਰ ਆਪਾਂ ਜਾਵਾਂਗੇ ਦੁਕਾਨ ਤੇ, ਤੇ ਦੁਕਾਨ ਤੇ ਜਾ ਕੇ ਆਪਾਂ ਆਪ ਹੀ ਸੈੱਟ ਕਰਨਾ, ਕਿਉਂਕਿ ਆਪਾਂ ਆਪ ਹੀ ਮਕੈਨਿਕ ਹਾਂ, ਕਿਸੇ ਦੀ ਲੋੜ ਹੀ ਨਹੀਂ ਹੈਗੀ।
ਹਾਂ,
ਸਾਰੇ ਆਪਾਂ ਪਹੁੰਚ ਗਏ ਹਾਂ ਦੁਕਾਨ ਦੇ ਉੱਤੇ।
ਹਾਂ ਦੇ ਆ ਲੱਗਾ।
ਜੋ ਦੁਕਾਨ ਦੇ ਉੱਤੇ ਇਹ ਮੈਂ ਕਰਾ ਲਿਆ, ਹੱਥ ਦਿਖਾਈ ਬੜੇ ਆਪਣਾ।
ਅਰੇ ਮਾਸ ਪਟਾ।
ਆ ਦੇ ਨਵਾਂ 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 ਸੜਕ ਤੇ ਤੁਰਦਾ ਮੋਟਰਸਾਈਕਲ ਤੇ ਵੀ ਵਜਾ ਲਈ, ਇੱਥੇ ਵੱਜਿਆ।
ਬਚ ਗਿਆ, ਸ਼ੁਕਰ ਕਰ ਹਾਥੀ ਤੇ ਹੀ ਲੱਗੀ।
ਇਹ ਕਹਿੰਦੇ ਇਹਨਾਂ ਨੂੰ ਚਲਾਉਣ ਦਾ ਤਰੀਕਾ ਨਹੀਂ ਹੈਗਾ ਇਹਨੂੰ। ਸੋ ਫਾਈਨਲੀ ਹੀਰੋ ਦਾ ਸਟਿੱਕਰ ਵੀ ਲੱਗ ਚੁੱਕਿਆ। ਵਧਾਈਆਂ ਭਾਈ ਤੁਹਾਨੂੰ। ਫਾਈਨਲੀ ਸੋ ਦੇਖੋ ਭਾਈ, ਨਵੇਂ ਨਵਾਂ ਕੰਪਨੀ ਚੋਂ ਕਢਾਇਆ, 2012 ਮਾਡਲ। ਵਧੀਆ ਲੱਗਾ ਨਾ ਵੇ?
ਚਲੋ ਜੋ ਵੀ ਆ, ਵਧੀਆ ਆ।
ਸੋ ਫਾਈਨਲੀ ਆਪਾਂ ਉੱਥੋਂ ਆਪਣਾ ਸਾਰਾ ਕੁਝ ਕਰਾ ਕੇ ਨਿਕਲ ਚੁੱਕੇ ਹਾਂ ਤੇ ਇੱਕ ਚੀਜ਼ ਆ ਜਿਹੜੀ ਤੁਹਾਨੂੰ ਹਲੇ ਮੈਂ ਦਿਖਾਣੀ ਆ, ਉਹ ਆਪਾਂ ਮੋਟਰਸਾਈਕਲ ਦੇ ਪਿੱਛੇ ਲਗਾਇਆ। ਹੁਣ ਆਪਾਂ ਚੱਲੇ ਆ ਦੀਪ ਸਪੇਅਰ ਪਾਰਟ ਦੇ, ਉੱਥੋਂ ਮਾੜਾ ਜਿਹਾ ਇਹਦਾ ਸਮਾਨ ਲੈਣਾ ਆ ਤੇ ਉਸ ਤੋਂ ਬਾਅਦ ਫਿਰ ਇਹਦੇ ਉੱਤੇ ਉਹ ਸਟਿੱਕਰ ਸਟੁੱਕਰ ਲਗਾਉਣੇ ਆ, ਮਾੜਾ ਜਿਹਾ ਨਵਾਂ ਬਣਾਉਣਾ ਆ। ਸੋ ਫਿਰ ਜਾਵਾਂਗੇ ਆਪਾਂ ਚਾਚੇ ਦੁਕਾਨ ਤੇ ਤੇ ਚਾਚੇ ਨਾਲ ਵੀ ਮਿਲਾਵਾਂਗੇ।
ਫੇਰ ਦੱਸਿਆ 12 ਮਾਡਲ ਲੱਗਦਾ ਕਿੰਨਵਾਂ ਲੱਗਦਾ।
ਹਾਂ, ਫਿਰ ਦੱਸਿਓ 12 ਮਾਡਲ ਆ ਜਾਂ ਕਿੰਨਵਾਂ ਮਾਡਲ। ਚਲੋ ਚੱਲਦੇ ਆ, ਸਮਾਨ ਲੈਂਦੇ ਆ ਤੇ ਫਿਰ ਵੀਡੀਓ ਬੰਦ ਕਰਦੇ ਆ। ਦੀਪ ਸਪੇਅਰ ਪਾਰਟ ਤੇ ਪਹੁੰਚ ਗਏ ਆ, ਠੀਕ ਹੈ। ਸੋ ਆ ਦੇਖੋ ਜੋ ਮੈਂ ਤੁਹਾਨੂੰ ਦਿਖਾਣਾ ਆ ਲਿਖਾਇਆ ਆਪਾਂ ਕਾਲਾ ਘੋੜਾ। ਅਗਲੀ ਕਹਾਵਤ ਆਪਾਂ ਪੂਰੀ ਨਹੀਂ ਕਰਨੀ ਹੈਗੀ, ਕਾਲਾ ਘੋੜਾ ਫਲ ਮੇਰਾ, ਅੱਗੇ ਨਹੀਂ ਆਪਾਂ ਬੋਲਣਾ ਹੈਗਾ।
ਹੁਣ ਦੱਸ ਤੇਰਾ ਕੀ ਕੀ ਲੱਗਣਾ।
ਸੋ ਹੁਣ ਆਪਾਂ ਇਹਦਾ ਸਮਾਨ ਲੈਂਦੇ ਆ ਤੇ ਫੇਰ ਚੱਲਦੇ ਚਾਚੇ ਦੇ ਕੋਲ। ਸੋ ਸਪਲੈਂਡਰ ਦੀ ਆਪਾਂ ਸਾਰਾ ਕੁਝ ਕਰਵਾ ਲਿਆ ਆ, ਠੀਕ ਹੈ।
ਦੱਸ
ਸੋ ਹੁਣ ਪੈਣੀ ਆ ਇਹਦੀ ਤਾਰ ਤੇ ਉਸ ਤੋਂ ਬਾਅਦ ਆਪਾਂ ਮੁੱਠੇ ਵੀ ਚੜਾਉਂਦੇ ਆ। ਤੇ ਫੇਰ ਇਹ ਕਹਿੰਦਾ ਕਿ ਆਪਾਂ ਜਾਣਾ ਗੁਰਦੁਆਰੇ ਤੇ ਗੁਰਦੁਆਰੇ ਤੋਂ ਲੈ ਕੇ ਆਉਣੇ ਸਪੀਕਰ। ਇੱਕ ਇੱਥੇ ਲਵਾਉਣਾ ਘੋੜੇ ਵਾਲਾ, ਇੱਕ ਹੋਰ ਕਿਹੜਾ ਕਹਿੰਦਾ ਸੀ?
ਹਲੇ ਤਾਂ ਇੱਕ ਹੀ ਲਵਾਨੇ ਆ, ਬਾਕੀ ਬਾਅਦ ਚ ਦੇਖਾਂਗੇ।
ਸੋ ਚਲੋ ਸਭ ਤੋਂ ਪਹਿਲਾਂ ਇਹਦੀ ਤਾਰ ਪਾਉਂਦੇ ਆ ਤੇ ਉਸ ਤੋਂ ਬਾਅਦ ਬਾਕੀ ਦੀ।
ਆ ਵੀ ਹਲੇ ਲਾਣੇ ਆ ਵੈਸੇ।
ਉਹ ਸੱਚ ਹਾਂ, ਆ ਮੋਨੋਗ੍ਰਾਮ ਵੀ ਲਾਣੇ ਹਲੇ ਸਪਲੈਂਡਰ ਵਾਲੇ ਇੱਥੇ ਲੱਗਣੇ। ਸੋ ਫਾਈਨਲੀ ਸਾਰਾ ਕੁਝ ਕਰਕੇ ਹੁਣ ਆਪਾਂ ਗੁਰਦੁਆਰੇ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਇੱਥੇ ਕਰਾਂਗੇ ਦਰਸ਼ਨ ਤੇ ਫੇਰ ਜਾਵਾਂਗੇ ਅੱਗੇ।
ਸੋ ਆਪਾਂ ਆਏ ਆ ਤੱਲਣ ਸਾਹਿਬ ਗੁਰਦੁਆਰੇ ਮੱਥਾ ਟੇਕਣ ਵਾਸਤੇ, ਤੇ ਇੱਥੋਂ ਆਪਾਂ ਲੈਣਾ ਮੋਟਰਸਾਈਕਲ ਦਾ ਛੱਲਾ, ਲੋਕ ਵਾਲਾ ਛੱਲਾ ਲੈਣਾ।
ਜਿਥੈ ਜਾਈ ਤੁਧ ਵਰਤਨਾ ਤਿਸ ਕੀ ਨਾ ਆਏ ਪਰਦੇਸੀ ਨਿਕਲੇ ਮੁਕਤੀ ਪੈਰੀ ਪਾਏ ਕੋ ਰਖਣ ਸਕੇ ਦੂਜਾ ਕੋ ਨ ਲਾਇ ਤਿਆਰ ਗੁਣਾ ਭਲ ਜਾਇ ਸਰਨਾਇ ਨਾਮ ਮੈਂ ਪਰਤੇ ਮੁਦਾ ਲੈ ਕਦਾ ਰੱਖਣਾ ਕਰਨੀ ਮੈਂ ਘੜੀ ਮੁਦਰਾ ਪਾਉਣ ਕਾ ਸਵਰਨ।